ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਜੋ ਤੁਹਾਨੂੰ ਦਿਖਾਉਂਦੇ ਹਾਂ ਦੁਨੀਆ ਦਾ ਸਭ ਤੋਂ ਸੋਹਣਾ ਬੱਸ ਸਟੈਂਡ। ਪਹਿਲਾਂ ਚੈੱਕ ਕਰੋ ਤੁਸੀਂ ਪਿੰਡ ਦੀ ਐਂਟਰੀ ਗੇਟ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਤੇ ਸਾਹਮਣੇ ਤੁਸੀਂ ਬੱਸ ਸਟੈਂਡ ਦੇਖ ਸਕਦੇ ਹੋਗੇ। ਤੇ ਇਹ ਬੱਸ ਸਟੈਂਡ ਸੰਗਰੂਰ ਤੋਂ ਜਦੋਂ ਆਪਾਂ ਦਿੜਬੇ ਨੂੰ ਜਾਂਦੇ ਹਾਂ, ਸੂਲਰਪੁਰਾ ਟੱਪ ਕੇ ਆਉਂਦਾ ਗਾ, ਪਿੰਡ ਤਰਬਨਜਾਰਾ। ਇਹ ਬੱਸ ਸਟੈਂਡ ਸਰਪੰਚ ਹਰਪ੍ਰੀਤ ਸਿੰਘ ਨੇ ਬਣਾਇਆ ਹੋਇਆ ਗਾ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਕਿੰਨਾ ਸੋਹਣਾ ਬੱਸ ਸਟੈਂਡ ਬਣਾਇਆ ਹੋਇਆ ਗਾ। ਤੇ ਆਜੋ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਬੱਸ ਸਟੈਂਡ। ਤੇ ਸਾਹਮਣੇ ਵਾਸ਼ਰੂਮ ਵਗੈਰਾ ਬਣੇ ਹੋਏ ਨੇ ਇੱਧਰ, ਤੇ ਇਹਨਾਂ 'ਚ ਪਾਣੀ ਵੀ ਆਉਂਦਾ, ਸਭ ਕੁਝ ਸਹੀ ਹੈ, ਚੱਲਦਾ ਗਾ। ਤੇ ਇੱਕ ਵਾਸ਼ਰੂਮ ਦੂਜੀ ਸਾਈਡ ਬਣਿਆ ਹੋਇਆ, ਉਹ ਆਜੋ ਤੁਹਾਨੂੰ ਉਹ ਵੀ ਦਿਖਾਉਂਦੇ ਆਂਗੇ। ਤੇ ਅੰਦਰੋਂ ਬੈਠਣ ਵਾਸਤੇ ਲੱਗਿਆ ਹੋਇਆ ਵਧੀਆ।
ਸੱਤੂ ਲੋਹਾ ਕਿਹੜਾ?
ਤੇ ਇੱਕ ਵਾਸ਼ਰੂਮ ਇੱਧਰਲੀ ਸਾਈਡ ਬਣਿਆ ਹੋਇਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਲੇ ਦੁਆਲੇ ਦੇਖ ਲਓ, ਵਧੀਆ ਫੁੱਲ ਵਗੈਰਾ ਲੱਗੇ ਹੋਏ ਨੇ ਬੱਸ ਸਟੈਂਡ ਦੇ ਚਾਰੇ ਪਾਸੇ, ਵਧੀਆ ਪੂਰਾ ਘੈਂਟ ਬਣਿਆ ਹੋਇਆ ਬੱਸ ਸਟੈਂਡ। ਲੈ ਦੇਖੋ ਦੋਸਤੋ, ਸਾਹਮਣੇ ਪੂਰਾ ਬੱਸ ਸਟੈਂਡ ਤੇ ਉਹ ਸਾਹਮਣੇ ਪਿੰਡ ਨੂੰ ਰਾਹ ਜਾਂਦਾ, ਉੱਥੇ ਗੇਟ ਬਣਾਇਆ ਹੋਇਆ ਤੇ ਇੱਧਰ ਸਾਹਮਣੇ ਬੱਸ ਸਟੈਂਡ ਬਣਾਇਆ ਹੋਇਆ ਵਧੀਆ। ਹਾਂਜੀ ਦੋਸਤੋ, ਜੇ ਆਪਣੀ ਵੀਡੀਓ ਵਧੀਆ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।